ਕੰਮ ਦਾ ਕੋਈ ਘਾਟਾ ਨਹੀਂ ਪੰਜਾਬ 'ਚ ਜਿਹੜੇ ਬੰਦੇ ਨੇ ਹੱਥੀਂ ਕਿਰਤ ਕਰਨੀ ਆ ਮਿਹਨਤ ਕਰਨੀ ਆ ਉਹਨੂੰ ਕੋਈ ਘਾਟਾ ਨਹੀਂ ਇੱਥੇ ਇਹ ਧਰਤੀ ਤੇ ਖਾਸ ਤੌਰ ਤੇ ਜੇ ਇੱਥੇ ਪ੍ਰਵਾਸੀ ਆ ਕੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਇੱਥੇ ਟਿਕਟਾਂ ਲੈ ਕੇ ਕੱਲੀਆਂ ਕਿਰਤ ਦੇ ਸਿਰ ਤੇ ਕੰਮ ਦੇ ਸਿਰ ਤੇ ਵੱਡੀਆਂ ਵੱਡੀਆਂ ਕੋਠੀਆਂ ਖੜੀਆਂ ਕਰ ਗਏ ਪਲਾਟ ਲੈ ਗਏ ਜ਼ਮੀਨਾਂ ਲੈ ਗਏ ਠੇਕੇਦਾਰ ਬਣ ਗਏ ਵੱਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਆ ਤਾਂ ਸਾਡੇ ਕੋਲ ਤਾਂ ਫੇਰ ਵੀ ਸਾਡੀਆਂ ਵਿਰਾਸਤਾਂ ਪਿਤਾ ਪੁਰਖੀ ਸਾਡੇ ਕੋਲੇ ਆਪਦੇ ਗੁਜ਼ਾਰੇ ਜੋਗੀ ਧਰਤੀ ਹੈਗੀ ਆ ਸੋ ਇੱਕ ਦਾ ਉਹਨਾਂ ਨੇ ਬਾਈ ਹੌਸਲਾ ਨਹੀਂ ਛੱਡਣਾ ਤੇ ਚੜ੍ਹਦੀ ਕਲਾ ਦੇ ਰਹੋ ਕੋਈ ਗੱਲ ਨਹੀਂ ਮੈਂ ਤਾਂ ਹਮੇਸ਼ਾ ਕਹਿੰਦਾ ਵੀ ਜੋ ਕਰਦਾ ਹੁੰਦਾ ਕਹਿੰਦੇ ਪ੍ਰਮਾਤਮਾ ਚੰਗੇ ਲਈ ਕਰਦਾ ਸੋ ਤੁਸੀਂ ਹੁਣ ਵਾਪਸ ਆ ਗਏ ਹੋ ਸੋ ਅਗਲੀ ਜਿਹੜੀ ਮੈਂ ਗੱਲ ਕਰਨੀ ਆ ਜੋ ਮੇਰਾ ਸਨੇਹਾ ਮੁੱਚੇ ਪੰਜਾਬੀਆਂ ਨੂੰ ਹੁੰਦਾ ਦੇਸ਼ਾਂ ਵਿਦੇਸ਼ਾਂ 'ਚ ਬੈਠਿਆਂ ਨੂੰ ਕਿ ਪੰਜਾਬ ਦੇ ਲੋਕੋ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਆਪਣੀ ਜੜ ਨਾ ਪੱਟੋ ਪੰਜਾਬ ਤੋਂ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਨਾ ਭੱਜੋ ਆਪਣੇ ਘਰ-ਬਾਰ ਵੇਚ ਕੇ ਨਾ ਭੱਜੋ ਪਤਾ ਨਹੀਂ ਕਿਹੜੇ ਵਕਤ ਕੋਈ ਇਹਦਾ ਮਾਹੌਲ ਬਣਨਾ ਹੈ ਜਿਵੇਂ ਹੁਣ 트াম্প ਨੇ ਸ਼ੁਰੂ ਕਰਤਾ ਕੰਮ ਕੈਨੇਡਾ ਵਾਲੀ ਬੀਬੀ ਦਾ ਰੂਬੀ ਡੱਲਾ ਦਾ ਬਿਆਨ ਆ ਗਿਆ ਵੀ ਅਸੀਂ ਵੀ ਜਿਹੜੇ ਕਾਨੂੰਨੀ ਬਸ ਰਹੇ ਨੇ ਕੱਢਾਂਗੇ ਇਹ ਗੋਰੀ ਚਮੜੀ ਵਾਲੇ ਲੋਕ ਆ ਭਰਾਵੋ ਇਹਨਾਂ ਨੇ ਤਾਂ ਅਸੀਂ ਕਿਹੜਾ ਭਲੇਖਾ ਪਾਲੀ ਬੈਠੇ ਆ ਇਹਨਾਂ ਨੇ ਤਾਂ ਜਿਹੜੇ ਅਮਰੀਕਾ ਦੇ ਰੈਡਨੀਅਨ ਲੋਕ ਸੀ ਖੁੰਝੇ ਲਾਤੇ ਨਿਊਜ਼ੀਲੈਂਡ ਆਸਟ੍ਰੇਲੀਆ ਜਿਹੜੇ ਮੋਰੀ ਲੋਕ ਸੀਗੇ ਉੱਥੋਂ ਦੇ ਮੋਰੀ ਲੋਕ ਜਿਹੜੇ ਮੂਲ ਨਿਵਾਸੀ ਸੀ ਉਹ ਖੁੰਝੇ ਲਾਤੇ ਇਹਨਾਂ ਗੋਰਿਆਂ ਨੇ 80 ਫੀਸਦੀ ਦੁਨੀਆ ਤੇ ਰਾਜ ਕੀਤਾ ਤੇ ਜਿਹੜੀ ਹੇਟ ਕਰਾਇਮ ਦੀ ਮੈਂ ਗੱਲ ਸੁਣਨ ਚ ਆਈ ਆ ਮੇਰੇ ਬਾਹਰ ਬੈਠੇ ਮੁੰਡੇ ਦੱਸਦੇ ਵੀ ਬਹੁਤ ਜ਼ਿਆਦਾ ਹੇਟ ਕਰਾਇਮ ਬਾਹਰਲੇ ਮੁਲਕਾਂ ਦੇ ਵਿੱਚ ਵੱਧ ਚੁੱਕੀ ਆ ਜਿਹੜੇ ਗੋਰੀ ਚਮੜੀ ਵਾਲੇ ਲੋਕ ਆ ਸਾਡੇ ਰੰਗ ਨੂੰ ਸਾਡੀਆਂ ਨਸਲਾਂ ਨੂੰ ਭੇਦਭਾਵ ਕਰ ਵੀ ਰਹੇ ਆ ਤੇ ਨਫ਼ਰਤ ਦੀ ਨਜ਼ਰ ਨਾਲ ਦੇਖਦੇ ਆ ਪਿੱਛੇ ਖਬਰ ਵੀ ਇੱਕ ਲੱਗੀ ਸੀਗੀ ਵੀ ਜਾਂ ਕਿਸੇ ਗੱਡੀ ਮਗਰ ਫੋਟੋ ਲਾਦੀ ਸਾਡੇ ਬੰਦੇ ਹੀ ਟੱਟੀ ਕਰਦੇ ਦੀ ਵੀ ਬੰਦਾ ਲੈਟਰੀਨ ਕਰੀ ਜਾਂਦਾ ਟੱਟੀ ਕਰੀ ਜਾਂਦਾ ਉਹਦੀ ਫੋਟੋ ਲਾਦੀ ਸੀਗੀ ਕਿਸੇ ਪੰਜਾਬੀ ਬੰਦੇ ਦੀ ਜਾਂ ਸਿੱਖ ਦੀ ਕਿਸੇ ਦੀ ਬਣਾ ਕੇ ਤਸਵੀਰ ਲਾਤੀ ਸੀਗੀ ਵੀ ਇੱਥੇ ਤੁਸੀਂ ਨਾਉ ਤੁਸੀਂ ਇੱਥੇ ਵਿਚਾਂ ਦੇ ਟੱਟੀ ਕਰ ਜਾਂਦੇ ਹੋ ਕਹਿਣ ਦਾ ਭਾਵ ਉਹ ਨਫਰਤ ਸਾਨੂੰ ਸ਼ੁਰੂ ਸਾਡੇ ਲੋਕਾਂ ਆ ਬੇਸ਼ਦੀ ਭਾਈ ਰੁਕ ਗਿਆ ਸੀਗਾ ਆਪਣਾ ਟੁੱਟ ਗਿਆ ਸੀਗਾ ਸੰਪਰਕ ਸੋ ਦੁਬਾਰਾ ਫੇਰ ਮੈਂ ਗੱਲ ਜਿਹੜੀ ਕਰਨੀ ਚਾਹਣਾ ਸਮੁੱਚੇ ਪੰਜਾਬੀਆਂ ਦੇ ਨਾਂ ਮੇਰਾ ਸਨੇਹ ਹਮੇਸ਼ਾ ਇੱਕੂ ਰਿਹਾ ਕਿ ਜਿਹੜਾ ਬੰਦਾ ਜਿਹੜਾ ਇਨਸਾਨ ਆਪਣੀ ਧਰਤੀ ਮਾਂ ਤੋਂ ਮੁਨਕਰ ਹੋ ਕੇ ਆਪਣਾ ਮੁੱਖ ਮੋੜ ਕੇ ਆਪਣੀ ਧਰਤੀ ਮਾਂ ਨੂੰ ਬੇਦਾਵਾ ਲਿਖ ਕੇ ਦੇ ਕੇ ਭੱਜ ਜਾਂਦਾ ਉਹਨ ਕਿਤੇ ਢੋਈ ਨਹੀਂ ਮਿਲਦੀ ਉਹਨੂੰ ਆਖਰ ਨੂੰ ਕੋਈ ਵੀ ਇਨਸਾਨ ਆ ਉਹਨੂੰ ਮਾਂ ਦੀ ਬੁੱਕਲ ਸੀ ਆਉਣਾ ਪੈਂਦਾ ਤੇ ਮਾਂ ਦੀ ਬੁੱਕਲ ਹੀ ਸਭ ਦੀ ਇਨਸਾਨ ਨੂੰ ਤੇ ਪੰਜਾਬ ਦੀ ਧਰਤੀ ਸਾਡੀ ਮਾਂ ਹੈ ਅਸੀਂ ਆਪਣੀਆਂ ਪੈਲੀਆਂ ਵੇਚ-ਵੇਚ ਕੇ ਆਪਣੇ ਘਰ-ਬਾਰ ਵੇਚ-ਵੇਚ ਕੇ ਨਾਂ ਭੱਜ ਗਏ ਜਿਹੜਾ ਭਲੇਖਾ ਤੁਸੀਂ ਪਾਲੀ ਫਿਰਦੇ ਹੋ ਨਾ ਕਈ 40 ਸਾਲ ਦੇ ਬਾਹਰ ਆ ਅਸੀਂ 50 ਸਾਲ ਦੇ ਬਾਹਰ ਗਏ ਆ ਅੱਜ ਤਾਂ ਪੱਕੇ ਹੋ ਗਏ ਪੀਆਰ ਲੈ ਲਈ ਐਨੇ ਜਰ ਤੋਂ ਇੱਥੋਂ ਦੇ ਬਸਨੀਕ ਬਣ ਗਏ ਇਹ ਭ੍ਰੇਖਾ ਕੱਢ ਦਿਓ ਪਤਾ ਨਹੀਂ ਕਦੋਂ ਇਹਨਾਂ ਨੇ ਸੋਡੇ ਦੇ ਇਹ ਤਲਵਾਰ ਲਿਆ ਕੇ ਲਮਕਾਉਣੀ ਆ ਇੱਥੇ ਪੱਕੇ ਹੋਏ 40 40 50 50 ਸਾਲ ਦੇ ਬੰਦਿਆਂ ਨੂੰ ਆ ਮਾਰਨਗੇ ਕੱਢ ਕੇ ਜਾਂ ਮੱਖੀ ਮਾਰਦਿਆਂ ਕੱਢ ਕੇ ਸੋ ਇਸ ਕਰਕੇ ਸੋ ਨੂੰ ਬੇਨਤੀ ਆ ਵੀ ਜਿਹੜੇ ਹੁਣ ਬਾਹਰ ਬੈਠੇ ਆ ਉਹਨਾਂ ਨੂੰ ਖਾਸ ਤੌਰ ਤੇ ਸੁਣ ਲੋ ਜਿਹੜੇ ਤੁਸੀਂ 35 ਪੰਦੀ 40 40 ਸਾਲ ਦੇ ਬਾਹਰ ਬੈਠੇ ਉਹਨਾਂ ਨੂੰ ਬੇਨਤੀ ਆ ਕਿ ਪੰਜਾਬ ਚ ਆ ਕੇ ਆਪਣੇ ਘਰ ਸੰਭਲੋ ਆਪਣੀਆਂ ਜ਼ਮੀਨਾਂ ਸੰਭਲੋ ਤੇ ਉਧਰੋਂ ਆ ਕੇ ਇੱਥੇ ਜ਼ਮੀਨਾਂ ਲੈ ਲਓ ਜੇ ਬਚਣਾ ਚਾਹੁੰਦੇ ਆ ਤਾਂ ਤੇ ਨਹੀਂ ਪਤਾ ਨਹੀਂ ਕਿਹੜਾ ਕਾਨੂੰਨ ਕਿਹੜਾ ਫਰਮਾਨ ਕਦੋਂ ਜਾਰੀ ਹੋ ਜਾਏ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਸਾਨੂੰ ਇੱਥੇ ਰਹਿੰਦੇ ਲੋਕਾਂ ਨੇ ਜਿਹੜੇ ਇੱਥੋਂ ਦੇ ਲੋਕ ਨੇ ਉਹਨਾਂ ਨੇ ਸਾਨੂੰ ਨਫ਼ਰਤੀ ਭੇਦਭਾਵ ਕਰਨਾ ਸ਼ੁਰੂ ਕਰਨਾ ਹੈ ਕਈ ਥਾਵਾਂ ਦੇ ਉੱਤੇ ਘਟਨਾਵਾਂ ਵਾਪਰੀਆਂ ਨੇ ਕਿ ਉਹਨਾਂ ਨੇ ਆਪਣੀ ਚਮੜੀ ਦੇ ਲੋਕਾਂ ਦੀ ਕੁੱਟਮਾਰ ਵੀ ਸ਼ੁਰੂ ਕੀਤੀ ਆ ਕਈ ਥੇ ਬੰਦੇ ਕੁੱਟੇ ਵੀ ਗਏ ਆ ਕਈ ਥਾਈ ਨੌਜਵਾਨਾਂ ਦੇ ਕਤਲ ਵੀ ਹੋਏ ਆ ਸੋ ਇਹ ਕੰਮ ਸ਼ੁਰੂ ਹੋਣਾ ਹੈ ਪੂਰੀ ਦੁਨੀਆ 'ਚ ਮਾਹੌਲ ਬਣ ਰਿਹਾ ਹਰ ਕੌਮ ਨੂੰ ਹਰ ਕਮਿਊਨਿਟੀ ਨੂੰ ਆਪਣੇ ਜਿਹੜਾ ਉਹਦਾ ਆਪਣਾ ਵजूद ਆ ਉਹਦਾ ਆਪਣਾ ਸੱਭਿਆਚਾਰ ਆ ਆਪਣਾ ਵਿਰਸਾ ਆਪਣੀ ਬੋਲੀ ਆ ਉਹਨੂੰ ਖਤਰਾ ਮਹਿਸੂਸ ਕਰਨ ਲੱਗਿਆ ਪੂਰੀ ਦੁਨੀਆ ਦੇ ਲੋਕ ਹਰ ਬੰਦੇ ਨੂੰ ਹੀ ਲੱਗਦਾ ਵੀ ਯਾਰ ਜਿਹੜੇ ਬੰਦੇ ਇੱਥੇ ਆ ਗਏ ਇਹ ਸਾਡਾ ਕਲਚਰ ਸਾਡਾ ਵਿਰਸਾ ਖਤਮ ਕਰ ਰਹੇ ਨੇ ਸਾਡੀ ਬੋਲੀ ਨੂੰ ਮਾਰ ਰਹੇ ਨੇ ਸਾਡੀ ਪੌਣ ਪਾਣੀ ਤੇ ਇਹਨਾਂ ਨੇ ਆ ਕੇ ਕਬਜ਼ਾ ਕਰ ਲਿਆ ਸਾਡੀ ਧਰਤੀ ਦੇ ਕਬਜ਼ਾ ਕਰ ਲਿਆ ਪੂਰੀ ਦੁਨੀਆ ਦੇ ਵਿੱਚ ਹੀ ਇਹ ਮਾਹੌਲ ਬਣ ਰਿਹਾ ਸੋ ਪੰਜਾਬੀਓ ਤੁਹਾਨੂੰ ਬਾਰ-ਬਾਰ ਬੇਨਤੀ ਆ ਜੇ ਇਧਰੋਂ ਜ਼ਮੀਨਾਂ ਵੇਚ ਗਏ ਆਪਣੀ ਜੜ ਪੱਟ ਗਏ ਇਧਰੋਂ ਘਰ-ਬਾਰ ਵੇਚ ਕੇ ਉਧਰ ਛੱਤਰ ਫੇਰਨ ਲੱਗ ਗਏ ਉਧਰੋਂ ਕੱਢਣੇ ਸ਼ੁਰੂ ਕਰਤੇ ਜਾਂ ਉੱਥੋਂ ਲੋਕਾਂ ਨੇ ਤੁਹਾਡੇ ਨਾਲ ਨਫਰਤ ਦੀ ਭੇਦਭਾਵ ਸ਼ੁਰੂ ਕਰਕੇ ਤੁਹਾਡੀ ਮਾਰਕਟਾਈ ਸ਼ੁਰੂ ਕਰਤੀ ਜਗਾਦ ਲੋਗਾਰਦ ਸ਼ੁਰੂ ਕਰਤੀ ਫਿਰ ਨਾ ਉਧਰ ਤੁਹਾਨੂੰ ਰਹਿਣ ਨਹੀਂ ਦੇਣਾ ਇਧਰ ਸਾਡੇ ਕੋਲ ਕੁਝ ਬਚਿਆ ਨਹੀਂ ਹੋਣਾ ਸੋ ਇਸ ਕਰਕੇ ਇਹ ਬੇਨਤੀ ਮੇਰੀ ਕਬੂਲ ਕਰ ਲਿਓ ਮੰਨ ਲਿਓ ਵੀ ਤੁਸੀਂ ਆਪਣੀਆਂ ਜ਼ਮੀਨਾਂ ਇੱਥੋਂ ਨਾ ਵੇਚੋ ਨਾ ਵੇਚੋ ਜ਼ਮੀਨਾਂ ਆਪਣੀਆਂ ਇੱਥੇ ਤੁਸੀਂ ਜਿਹੜੀਆਂ ਜ਼ਮੀਨਾਂ ਤੁਸੀਂ ਵੇਚ-ਵੇਚ ਕੇ ਭਾਈ ਦਿਓ ਨਾ ਰੋਈ ਜਾਂਦੇ ਆ ਕਈ ਚਲੋ ਤਰਸ ਵੀ ਆਉਂਦਾ ਕੰਗਾ ਦੇ 40 40 50 50 ਲੱਖ ਲੱਗੇ ਕਈ ਰੋਈ ਜਾਂਦੇ ਆ 50 ਲੱਖ ਲਾਏ ਗਏ ਸੀ ਜੀ ਆਇਆ ਹੋ ਗਿਆ ਜੀ ਉਹ ਹੋ ਗਿਆ ਜੀ ਉਹ 50 ਲੱਖ ਲਾ ਕੇ ਇੱਥੇ ਕਾਰੋਬਾਰ ਤੋਰ ਲੋਗੇ ਭੁੱਖੇ ਨਹੀਂ ਮਰਦੇ ਨਾਲੇ ਆ ਵੀ ਧਰਤੀ ਤੇ ਆਉਦੇ ਜਵਾਕਾਂ ਚ ਆਉਦੇ ਲੋਕਾਂ ਚ ਆਦੇ ਪਿੰਡਾਂ ਆਪਦੇ ਸ਼ਹਿਰਾਂ ਚ 50 ਲੱਖ ਲਾ ਕੇ ਜਿੱਥੇ ਅਮਰੀਕਾ ਜਾਂਦੇ ਉਹ 50 ਲੱਖ ਪਤਾ ਕੈਸਾ ਲਾਂਜ ਪੂਰਾ ਹੁੰਦਾ ਉੱਥੇ ਹੁਣ ਜਾ ਕੇ ਜਿਹੜੀਆਂ ਜ਼ਮੀਨਾਂ ਵੇਚ ਰਹੇ ਹੋ ਕਿੱਲਾ ਵੇਚਤੀ ਦੋ ਕਿੱਲੇ ਵੇਚਤੀ ਮੈਂ ਸ਼ਰਤ ਕਰਦਾ ਜਿਹੜਾ ਬੰਦਾ ਇਥੋਂ ਕਿੱਲਾ ਵੇਚ ਕੇ ਜਾਂਦਾ ਅੱਧਾ ਕਿੱਲਾ ਵੇਚ ਕੇ ਜਾਂਦਾ ਉਹ ਬੰਦਾ ਮੈਨੂੰ ਇੱਥੇ ਮਰਲਾ ਲੈ ਕੇ ਦਿਖਾਵੇ ਆ ਕੇ ਮੁੜਕੇ ਅਈ ਨਿਭਾਵਦੀ ਜਾਂਦੇ ਜਮੀਨਾਂ ਦੇ 50-50 ਲੱਖ ਨੂੰ ਆਮ ਜ਼ਮੀਨਾਂ ਦੇ ਰੇਟ ਹੋ ਗਏ ਆਮ ਭਾਅ 50-50 ਲੱਖ ਨੂੰ ਹੋ ਗਏ ਤੇ ਸਾਡੇ ਲੋਕਾਂ ਨੂੰ ਕੰਮਲ ਛਟਿਆ ਪਿਆ ਲੈ ਤੇਰੀ ਦੇ ਤੇਰੀ ਦੀ ਅਸੀਂ ਮੁੰਡੇ ਕੁੜੀਆਂ ਦੱਬੀ ਤੁਰੇ ਜਾਂਦੇ ਆ ਆ ਮੇਰੇ ਪਿੰਡ 40-40 ਮੁੰਡੇ ਛੜੇ ਫਿਰਦੇ ਆ 20 ਵੀ 25-25 ਕਿੱਲੇ ਦਾ ਨਸਤਾ ਨਹੀਂ ਹੁੰਦਾ ਇੱਥੇ ਮੁੰਡਿਆਂ ਨੂੰ ਪੰਜਾਬ 'ਚ ਰਹਿਣ ਵਾਲਿਆਂ ਨੂੰ ਆ ਸਾਡੇ ਹਾਲ ਹੋ ਗਏ ਕਿ ਹਰ ਇੱਕ ਬੰਦੇ ਦੀ ਸੋਚ ਆ ਵੀ ਅਸੀਂ ਤਾਂ ਕੁੜੀ ਇੱਥੇ ਰੱਖਣੀ ਨਹੀਂ ਅਸੀਂ ਤਾਂ ਕੁੜੀ ਬਾਹਰ ਭੇਜਣੀ ਹੈ ਬਾਹਰ ਜੋ ਮਰਜ਼ੀ ਕਰੀ ਜਾਵੇ ਹਣ ਕੀ ਇਸ ਤਰ੍ਹਾਂ ਕੇ ਵਾਰਦੀਆਂ ਗੱਲਾਂ ਵੀ ਕੁੜੀਆਂ ਨਾਲ ਵਾਪਰਦਾ ਕੀ ਆ ਉੱਥੇ ਨਾ ਕੁੜੀਆਂ ਦਾ ਹੱਦੀਆਂ ਨੇ ਇੱਥੋਂ ਜਾ ਕੇ ਕੋਈ ਸੰਬੰਧ ਬਣ ਗਿਆ ਕੋਈ ਬੱਚਾ ਪੈਦਾ ਹੋ ਗਿਆ ਉਹਦੇ ਸਫਾਈ ਕਰਦੇ ਨਹੀਂ ਹੈਗੇ ਉਹ ਪਵੰਦੀਆਂ ਉਹਨਾਂ ਤੇ ਜਾਂ ਨਾਲ ਪਿਓ ਨੂੰ ਜਾਣਾ ਪੈਂਦਾ ਪਿਓ ਖਬਰਾ ਕਿਹੜਾ ਹੁੰਦਾ ਫੋਟੋ ਖਿੱਚ ਕੇ ਪਾਉਂਦੀਆਂ ਜਦੋਂ ਜਵਾਕ ਨਾਲ ਮਾਪੇ ਪਹੁੰਚਦੇ ਵੀ ਆਹ ਕੀ ਦੀ ਫੋਟੋ ਆ ਪੁੱਤ ਬੱਚੇ ਦੀ ਮੈਂ ਤਾਂ ਜੀ ਬਾਪੂ ਜੀ ਬੇਬੇ ਜੀ ਡੈਡੀ ਜੀ ਮੰਮੀ ਜੀ ਮੈਂ ਤਾਂ ਕਹਿੰਦਾ ਜਵਾਬ ਪਾਲ ਰਹੀਆਂ ਉਹ ਮੈਨੂੰ 5000 2000 ਡਾਲਰ ਦੇ ਦਿੰਦੇ ਆ ਜੀ ਬਹੁਤ ਮਾੜੇ ਹਾਲਾਤ ਨੇ ਮੈਂ ਕਿੰਨੇ ਆ ਮੈਂ ਬਰਨਾਲੇ ਵਿਆਹ ਵਾਗ ਗਿਆ ਮੇਰੀ ਹਮੇਸ਼ਾ ਆ ਤਾਂ ਬਹੁਤਾ ਹੁੰਦਾ ਹੁਣ ਵਿਆਹ ਕਿੱਧਰ ਲਾ ਬਾਹਰ ਲੈ ਕਹਿੰਦੇ ਬਾਹਰ ਲੈ ਮੈਂ ਕਿੰਨੀ ਪੈਲੀ ਆ ਮੁੰਡੇ ਨੂੰ ਆਂਦੀ ਕਹਿੰਦੇ ਕੱਲਾ ਹੀ ਮੁੰਡਾ 25 ਕਿੱਲੇ ਪੈਲੀ ਆ ਪਿਓ ਕਾਨੂੰ ਗੋ ਆ ਮਾ ਗੋਟੇ ਦਿਮਾਗ ਨੂੰ ਕੀ ਹੋਇਆ ਏ ਠਿੱਕਰਾ ਮੁੱਦਾ ਪੱਜਾ ਉਹਦੇ ਦਿਮਾਗ 'ਤੇ 25 25 ਕਿੱਲੇ ਪੈਲੀ ਪਿਓ ਕਾਨੂੰ ਗੋ ਹੋਵੇ ਤੇ ਕੱਲਾ ਮੁੰਡਾ ਬਾਹਰ ਨੂੰ ਇਹ ਜਿਹੜੀ ਰੇਸ 'ਚ ਪੈ ਗਏ ਨਾ ਦੌੜ 'ਚ ਪੈ ਗਏ ਇਹ ਇੱਕ ਤੇ ਖੜਨ ਨਹੀਂ ਰੇ ਰੂਸੇ ਕੱਲਾ ਪੈਸਾ ਲਾਲਚ ਨੇ ਸਾਡੀਆਂ ਅੱਖਾਂ ਨਹੀਂਆਂ ਕਰਤੀਆਂ ਕਹਿੰਦੇ ਪੱਟੀ ਬਣਦੀ ਜਾਂਦੀ